ਥੋੜ੍ਹਿਆਂ ਤੋਂ ਨਹੀਂ, ਬਹੁਤਿਆਂ ਤੋਂ ਸੁਣਿਆ ਕਿ ਟਰੱਕ ਡਰਾਈਵਰ ਜੀ ਮਾੜੇ ਹੁੰਦੇ ਆ। ਯਾਰ ਮੈਨੂੰ ਨਹੀਂ ਲੱਗਦਾ ਕਿ ਟਰੱਕ ਡਰਾਈਵਰ ਮਾੜੇ ਹੁੰਦੇ ਆ। ਟਰੱਕ ਡਰਾਈਵਰ ਜਦੋਂ ਟਰੱਕ 'ਚ ਬਹਿੰਦਾ ਨਾ ਤਾਂ ਮੱਥਾ ਟੇਕ ਕੇ ਬਹਿੰਦਾ, ਰੱਬ ਦਾ ਨਾਮ ਲੈ ਕੇ ਬਹਿੰਦਾ, ਠੀਕ ਆ। ਤੇ ਜਿਹੜੇ ਆ ਘਰੇ ਬੈਠੇ ਸ਼ੋਸ਼ੇ ਵਾ, ਜਿਹੜੇ ਕਹਿੰਦੇ ਟਰੱਕ ਡਰਾਈਵਰ ਜੀ ਮਾੜੇ ਹੁੰਦੇ ਨੇ, ਸਾਲਿਆਂ ਨੇ ਉੱਠਣਾ ਪਹਿਲਾਂ ਫੋਨ ਦੇਖ ਕੇ ਸਟੋਰੀਆਂ ਚੈੱਕ ਕਰਨੀਆਂ ਹੁੰਦੀਆਂ, ਮੈਸੇਜ ਦੇਖਣੇ ਹੁੰਦੇ ਆ ਵੀ ਕੁੜੀ ਨੇ ਮੁੰਡੇ ਦਾ ਦੇਖਣਾ ਹੁੰਦਾ, ਮੁੰਡੇ ਨੇ ਕੁੜੀ ਦਾ ਦੇਖਣਾ ਹੁੰਦਾ, ਵੀ ਕਿਸੇ ਨਾਲ ਵੀਡੀਓ ਕਾਲ ਕਰਨੀ ਹੁੰਦੀ ਆ, ਕਿਸੇ ਨਾਲ ਕੁਛ ਕਰਨਾ ਹੁੰਦਾ, ਘਰ ਦਾ ਕੰਮ ਕਰਨਾ ਹੁੰਦਾ, ਰੱਬ ਨੂੰ ਤਾਂ ਕੋਈ ਯਾਦ ਹੀ ਨਹੀਂ ਕਰਦਾ। ਟਰੱਕ ਡਰਾਈਵਰ ਆਪਦੀ ਗੱਡੀ ਦੀ ਦੇਖਭਾਲ ਕਰਦਾ, ਉਹਨੂੰ ਆਪਦਾ ਰੱਬ ਮੰਨਦਾ, ਜਦੋਂ ਸਟੀਅਰਿੰਗ ਤੇ ਬਹਿੰਦਾ ਅਰਦਾਸ ਕਰਕੇ ਤੁਰਦਾ, ਤੇ ਜਦੋਂ ਰੋਟੀ ਖਾਣ ਕਿਸੇ ਢਾਬੇ ਤੇ ਬਹਿੰਦਾ ਨਾ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਫਿਰ ਰੋਟੀ ਖਾਂਦਾ। ਤੁਹਾਡੇ ਨਾਲੋਂ ਤਾਂ ਕਿਤੇ ਗੁਣਾ ਜ਼ਿਆਦਾ ਚੰਗੇ ਨੇ ਡਰਾਈਵਰ ਉਹ ਲੋਕੋ, ਕਿਤੇ ਜ਼ਿਆਦਾ। ਸਮਝ ਆਈ?